Sabad Guru ਸੁਰਤ ਧੁਨ ਚੇਲਾ। ਸਾਨੂੰ ਗੁਰੂ ਸਾਹਿਬ ਨੇ ਸ਼ਬਦ ਨੂੰ ਹੀ ਗੁਰੂ ਮੰਨਣ ਲਈ ਕਿਹਾ ਸੀ। ਉਹਨਾਂ ਨੇ ਬੜਾ ਈਜ਼ੀ ਵੇ ਦਿੱਤਾ ਹੈ ਕਿ ਸ਼ਬਦ ਨੂੰ ਸਮਝੋ, ਇਹਨੂੰ ਹੀ ਆਪਣਾ ਗੁਰੂ ਬਣਾਓ, ਇਹਦਾ ਅਭਿਆਸ ਰੋਜ਼ ਕਰੋ, ਪਰਮਾਤਮਾ ਦਾ ਨਾਮ ਲਓ, ਇੱਕ ਓੰਕਾਰ ਦਾ ਹੀ ਕਰ ਲਓ, ਮੂਲ ਮੰਤਰ ਹੀ ਕਰ ਲਓ। ਜਦ ਤੁਸੀਂ ਅਭਿਆਸ ਕਰੋਗੇ ਇਹਦੇ ਨਾਲ ਨਾਲ, ਪਹਿਲਾਂ ਜਦ ਆਪਾਂ ਡਾਕਟਰ ਕੋਲ ਦਵਾਈ ਲੈਣ ਜਾਈਦੀ, ਉਹ ਦੱਸਦਾ ਨਾ ਭਾਈ ਜੇਕਰ ਤੈਨੂੰ ਖੰਘ ਆਉਂਦੀ ਤੂੰ ਠੰਡਾ ਪਾਣੀ ਨਹੀਂ ਪੀਣਾ, ਤੇਰਾ ਹੋਰ ਗਲਾ ਖਰਾਬ ਹੋਏਗਾ, ਆਈਸਕ੍ਰੀਮ ਨਹੀਂ ਖਾਣੀ। ਇਵੇਂ ਹੀ ਸ਼ਬਦ ਦਾ ਅਭਿਆਸ ਕਰਦਿਆਂ ਕਰਦਿਆਂ ਅਸੀਂ ਜਿਹੜੇ ਰੋਜ਼ ਦੇ ਸੰਸਾਰ ਵਿੱਚ ਰਹਿੰਦਿਆਂ ਆਪਣੇ ਕਾਰ ਵਿਹਾਰ 'ਚ, ਭੈਣ ਭਰਾ, ਰਿਸ਼ਤੇਦਾਰ, ਪਰਿਵਾਰ 'ਚ ਸ਼ਬਦ ਬੋਲਦੇ, ਇਹਨਾਂ 'ਤੇ ਵੀ ਕੰਟਰੋਲ ਕਰਨਾ ਸਿੱਖੀਏ। ਕਿਸੇ ਨੂੰ ਬੁਰੇ ਸ਼ਬਦ ਨਾ ਬੋਲੀਏ, ਮਾੜੇ ਨਾ ਬੋਲੀਏ, ਨਿੰਦੀਏ ਨਾ। ਜੋ ਵੀ ਕੋਈ ਕੁਛ ਆ, ਜਿੰਨਾ ਕੋਈ ਜਾਗਿਆ ਹੋਇਆ ਉਹਨੂੰ ਓਨਾ ਹੀ ਪਤਾ ਹੈ। ਕਿਸੇ ਦਾ ਕੋਈ ਕਸੂਰ ਨਹੀਂ, ਕਿਸੇ ਦਾ ਨਹੀਂ ਦਿਲ ਕਰਦਾ ਮੇਰੀ ਕੋਈ ਬੇਇੱਜ਼ਤੀ ਕਰੇ, ਕਿਸੇ ਦਾ ਨਹੀਂ ਦਿਲ ਕਰਦਾ ਕਿ ਮੇਰੇ ਮਾਂ ਪਿਓ ਨੂੰ ਕਵੇ ਕਿ ਇਹਨਾਂ ਦਾ ਬੱਚਾ ਮੂਰਖ ਆ। ਸਾਨੂੰ ਸਮਝਾਉਣਾ ਹੀ ਨਹੀਂ ਆ ਰਿਹਾ, ਸਾਡੀ ਸਮਝ ਵਿੱਚ ਨਹੀਂ ਆ ਰਿਹਾ। ਜਿਹੜੀ ਚੀਜ਼ ਸਾਡੀ ਪਕੜ 'ਚ ਆ ਜੇ, ਸਾਡੀ ਸਮਝ 'ਚ ਆ ਜੇ, ਫਿਰ ਅਸੀਂ ਗਲਤੀ ਕਿਵੇਂ ਕਰਾਂਗੇ? ਅਸੀਂ ਸਾਰੇ ਇੱਕ ਦੂਜੇ ਨੂੰ ਨਾਲ ਲੈ ਕੇ ਚੱਲੀਏ। ਪਹਿਲਾਂ ਅੰਦਰੋਂ ਅਭਿਆਸ, ਫਿਰ ਸਮਝ ਆਏਗਾ। ਪਹਿਲਾਂ ਬਾਹਰ ਵਾਲੇ ਸ਼ਬਦ 'ਤੇ ਕੰਟਰੋਲ ਕਰਨਾ ਸਿੱਖੀਏ।